ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੇਜ਼ਮੀਨੇ ਕਿਰਤੀ ਮਜ਼ਦੂਰ ਭਰਾਵੋ, ਭੈਣੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ ਮਿਤੀ 6 April 2025 ਨੂੰ ਕੋਟਕਪੂਰਾ ਨਗਰ ਕੌਂਸਲ ਦੇ ਦਫ਼ਤਰ ਦੇ ਸਾਹਮਣੇ, ਸਿਵਲ ਹਸਪਤਾਲ ਦੇ ਸਾਹਮਣੇ ਪਾਰਕ ਵਿੱਚ ਬੇਜ਼ਮੀਨੇ ਕਿਰਤੀ ਲੋਕਾਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋ ਰਹੀ ਹੈ, ਜਿਸ ਦੇ ਸਬੰਧ ਵਿੱਚ ਤੁਹਾਨੂੰ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਬੇਜ਼ਮੀਨੇ ਕਿਰਤੀ ਲੋਕ ਪੰਜਾਬ ਦੇ ਪਹੁੰਚਣ, ਤਾਂ ਜੋ ਅਸੀਂ ਜੋ ਮਹਾਰਾਜਾ ਫਰੀਦਕੋਟ ਦੀ ਬੇਚਿਰਾਗ ਬੇਆਬਾਦ ਜ਼ਮੀਨ ਪਈ ਹੈ, ਉਸ ਤੇ ਆਸਾਨੀ ਨਾਲ ਕਾਬਜ਼ ਹੋ ਸਕੀਏ। ਬਾਕੀ ਅਸੀਂ 13 April ਨੂੰ ਖਾਲਸੇ ਦਾ ਜਨਮ ਦਿਨ ਉਸੇ ਭੂਮੀ ਤੇ ਹੀ ਮਨਾਉਣਾ। 14 April ਨੂੰ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਵੀ ਅਸੀਂ ਉੱਥੇ ਮਨਾਵਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਫਿਰ ਅਪੀਲ ਹੈ ਕਿ ਤੁਸੀਂ ਸਾਰੇ ਕੱਲ ਨੂੰ 6 April ਨੂੰ ਸਹੀ 10 ਵਜੇ ਨਗਰ ਕੌਂਸਲ ਦੇ ਦਫ਼ਤਰ ਦੇ ਸਾਹਮਣੇ ਪਾਰਕ ਦੇ ਵਿੱਚ ਮੀਟਿੰਗ ਵਿੱਚ ਪਹੁੰਚੋ। ਬਹੁਤ ਬਹੁਤ ਧੰਨਵਾਦ ਜੀ।